ਇੱਕ ਅਜਿਹਾ ਧਰਮ ਜੋ ਸਮਾਨਤਾ, ਸੇਵਾ, ਇਮਾਨਦਾਰੀ ਅਤੇ ਇੱਕ ਪਰਮਾਤਮਾ ਦੀ ਭਗਤੀ ਤੇ ਆਧਾਰਿਤ ਹੈ। ਕੀ ਅਸੀਂ ਸੱਚਮੁੱਚ ਉਸ ਰਾਹ ਤੇ ਚੱਲ ਰਹੇ ਹਾਂ ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਦਿਖਾਇਆ ਸੀ? ਇੱਕ ਪਰਮਾਤਮਾ ਜਿਸ ਦੇ ਸਾਹਮਣੇ ਸਭ ਬਰਾਬਰ ਹਨ। ਗੱਲ ਕਰਦੇ ਹਾਂ ਸਿੱਖੀ ਦੇ ਸਿਧਾਂਤਾਂ ਬਾਰੇ। ਸਿੱਖੀ, ਜਿਸ ਦੀ ਨੀਂਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੱਖੀ, ਇੱਕ ਅਜਿਹਾ ਧਰਮ ਜੋ ਸਮਾਨਤਾ, ਸੇਵਾ, ਇਮਾਨਦਾਰੀ ਅਤੇ ਇੱਕ ਪਰਮਾਤਮਾ ਦੀ ਭਗਤੀ ਤੇ ਆਧਾਰਿਤ ਹੈ। ਗੁਰੂ ਸਾਹਿਬਾਨ ਨੇ ਸਿਧਾਂਤ ਦਿੱਤੇ ਜੋ ਨਾ ਸਿਰਫ ਸਮੇਂ ਦੀਆਂ ਸਮਾਜਿਕ ਬੁਰਾਈਆਂ ਨੂੰ ਚੁਣੌਤੀ ਦਿੰਦੇ ਸਨ, ਸਗੋਂ ਇੱਕ ਸਦੀਵੀ ਜੀਵਨ ਜਾਂਚ ਵੀ ਪੇਸ਼ ਕਰਦੇ ਸਨ। ਪਰ ਅੱਜ 21ਵੀਂ ਸਦੀ ਦੇ ਇਸ ਆਧੁਨਿਕ ਯੁੱਗ ਵਿੱਚ ਜਦੋਂ ਤਕਨੀਕ, ਭੌਤਿਕਵਾਦ ਅਤੇ ਵਿਅਕਤੀਵਾਦ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਗਏ ਹਨ, ਸਿੱਖੀ ਦੇ ਇਹ ਸਿਧਾਂਤ ਕਿੱਥੇ ਖੜ੍ਹੇ ਹਨ? ਕੀ ਅਸੀਂ ਸੱਚਮੁੱਚ ਉਸ ਰਾਹ ਤੇ ਚੱਲ ਰਹੇ ਹਾਂ ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਦਿਖਾਇਆ ਸੀ, ਜਾਂ ਸਮੇਂ ਦੇ ਨਾਲ ਸਾਡੀ ਸਿੱਖੀ ਸਿਰਫ ਰਸਮਾਂ ਰਿਵਾਜ਼ਾਂ ਤੱਕ ਸੀਮਤ ਹੋ ਕੇ ਰਹਿ ਗਈ ਹੈ? ਇਸ ਵੀਡੀਓ ਵਿੱਚ ਇਸ ਬਾਰੇ ਗੱਲ ਕਰਦੇ ਹਾਂ। ਸਿੱਖੀ ਦਾ ਮੁੱਢਲਾ ਸਿਧਾਂਤ ਹੈ IK ONKAR, ਇੱਕ ਪਰਮਾਤਮਾ ਜਿਸ ਦੇ ਸਾਹਮਣੇ ਸਭ ਬਰਾਬਰ ਹਨ। ਗੁਰੂ ਸਾਹਿਬ ਨੇ ਜਾਤ ਪਾਤ, ਧਨ ਦੌਲਤ ਅਤੇ ਲਿੰਗ ਦੇ ਭੇਦ ਨੂੰ ਨਕਾਰਿਆ ਹੈ। ਪਰ ਅੱਜ ਦੇ ਸਮਾਜ ਵਿੱਚ ਸਿੱਖ ਭਾਈਚਾਰੇ ਦੀ ਹਾਲਤ ਵੇਖੀਏ ਤਾਂ ਇੱਕ ਵੱਖਰੀ ਤਸਵੀਰ ਸਾਹਮਣੇ ਆਉਂਦੀ। ਜਾਤ ਦੇ ਆਧਾਰ ਤੇ ਵਿਆਹ ਸ਼ਾਦੀਆਂ, ਸਮਾਜਿਕ ਸਬੰਧਾਂ ਵਿੱਚ ਊਚ ਨੀਚ ਅਤੇ ਧਨ ਦੇ ਪ੍ਰਦਰਸ਼ਨ ਦਾ ਰੁਝਾਨ ਵੱਧ ਰਿਹਾ ਹੈ। ਗੁਰਦੁਆਰਿਆਂ ਵਿੱਚ ਲੰਗਰ ਦੀ ਪਰੰਪਰਾ ਤਾਂ ਜਾਰੀ ਹੈ, ਪਰ ਕੀ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਇਸ ਸਮਾਨਤਾ ਨੂੰ ਅਪਣਾਉਂਦੇ ਹਾਂ? ਸੋਸ਼ਲ ਮੀਡੀਆ ਤੇ ਸਿੱਖ ਨੌਜਵਾਨਾਂ ਦੀਆਂ ਤਸਵੀਰਾਂ, ਜਿੱਥੇ ਉਹ ਆਪਣੀ ਦੌਲਤ ਜਾਂ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਹਨ, ਸਾਨੂੰ ਸੋਚਣ ਤੇ ਮਜਬੂਰ ਕਰਦੀਆਂ ਹਨ ਕਿ ਸਮਾਨਤਾ ਦਾ ਸਿਧਾਂਤ ਸਿਰਫ ਗੁਰਬਾਣੀ ਦੀਆਂ ਸਤਰਾਂ ਤੱਕ ਸੀਮਤ ਰਹਿ ਗਿਆ ਹੈ। ਸੇਵਾ ਅਤੇ ਸਾਂਝ ਦਾ ਸਿਧਾਂਤ ਸਿੱਖੀ ਦੀ ਜਾਨ ਹੈ। ਗੁਰਦੁਆਰਿਆਂ ਵਿੱਚ ਲੰਗਰ, ਸਮਾਜਿਕ ਸੇਵਾਵਾਂ ਅਤੇ ਸੰਕਟ ਸਮੇਂ ਸਿੱਖ ਭਾਈਚਾਰੇ ਦਾ ਅੱਗੇ ਆਉਣਾ ਸਾਡੀ ਇਸ ਪਰੰਪਰਾ ਦੀ ਮਿਸਾਲ ਹੈ। ਪਰ ਕੀ ਇਹ ਸੇਵਾ ਸਿਰਫ ਬਾਹਰੀ ਰਸਮਾਂ ਤੱਕ ਸੀਮਤ ਨਹੀਂ ਹੋ ਗਈ ਹੈ? ਅੱਜ ਦੇ ਭੌਤਿਕਵਾਦੀ ਯੁੱਗ ਵਿੱਚ ਜਿੱਥੇ ਹਰ ਕੋਈ ਆਪਣੀ ਤਰੱਕੀ ਅਤੇ ਸੁੱਖ ਸਹੂਲਤਾਂ ਦੀ ਦੌੜ ਵਿੱਚ ਲੱਗਾ ਹੈ, ਸੇਵਾ ਦਾ ਜਜ਼ਬਾ ਕਿੰਨਾ ਕੁ ਜਿਉਂਦਾ ਹੈ? ਬਹੁਤ ਸਾਰੇ ਲੋਕ ਗੁਰਦੁਆਰੇ ਵਿੱਚ ਸੇਵਾ ਤਾਂ ਕਰਦੇ ਹਨ, ਪਰ ਆਪਣੇ ਗੁਆਂਢੀ, ਗਰੀਬ ਜਾਂ ਲੋੜਵੰਦ ਦੀ ਮਦਦ ਲਈ ਸਮਾਂ ਕੱਢਣਾ ਬੜਾ ਔਖਾ ਸਮਝਦੇ ਹਨ। ਇਹ ਇੱਕ ਗੰਭੀਰ ਸਵਾਲ ਖੜ੍ਹਾ ਕਰਦਾ ਹੈ ਕਿ ਸੇਵਾ ਸਾਡੇ ਲਈ ਇੱਕ ਜਜ਼ਬਾ ਹੈ ਜਾਂ ਸਿਰਫ ਇੱਕ ਸਮਾਜਿਕ ਪ੍ਰਦਰਸ਼ਨ ਹੈ।
ਪਰਮਾਤਮਾ ਦਾ ਸਿਮਰਨ ਸਿੱਖੀ ਦਾ ਤੀਜਾ ਮਹੱਤਵਪੂਰਨ ਸਿਧਾਂਤ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਸਿਮਰਨ ਨਾਲ ਮਨ ਨੂੰ ਸ਼ਾਂਤੀ ਅਤੇ ਜੀਵਨ ਨੂੰ ਨਵੀਂ ਦਿਸ਼ਾ ਮਿਲਦੀ ਹੈ। ਪਰ ਅੱਜ ਦੇ ਡਿਜੀਟਲ ਦੌਰ ਵਿੱਚ, ਜਿੱਥੇ ਸਾਡਾ ਜ਼ਿਆਦਾਤਰ ਸਮਾਂ ਸਮਾਰਟਫੋਨ, ਸੋਸ਼ਲ ਮੀਡੀਆ ਅਤੇ ਬੇਅੰਤ ਮਨੋਰੰਜਨਾਂ ਦੇ ਸਾਧਨਾਂ ਵਿੱਚ ਬੀਤਦਾ ਹੈ, ਉੱਥੇ ਸਿਮਰਨ ਲਈ ਸਮਾਂ ਕਿੱਥੇ ਬਚਦਾ ਹੈ? ਸਵੇਰੇ ਪਾਠ ਪੜ੍ਹਨਾ ਜਾਂ ਗੁਰਦੁਆਰੇ ਜਾਣਾ ਸਾਡੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਹੋ ਸਕਦਾ ਹੈ, ਪਰ ਕੀ ਅਸੀਂ ਸੱਚਮੁੱਚ ਉਸ ਸ਼ਬਦ ਨਾਲ ਦਿਲੋਂ ਜੁੜਦੇ ਹਾਂ? ਇਹ ਸਵਾਲ ਸਿੱਖ ਨੌਜਵਾਨਾਂ ਲਈ ਖਾਸ ਤੌਰ 'ਤੇ ਮਹੱਤਵਪੂਰਨ ਹੈ, ਜਿਨ੍ਹਾਂ ਦੀ ਜ਼ਿੰਦਗੀ ਆਧੁਨਿਕਤਾ ਅਤੇ ਰੂਹਾਨੀਅਤ ਦੇ ਵਿਚਕਾਰ ਝੂਲ ਰਹੀ ਹੈ। ਇਮਾਨਦਾਰੀ ਨਾਲ ਮਿਹਨਤ ਕਰਨਾ ਸਿੱਖੀ ਦਾ ਚੌਥਾ ਅਹਿਮ ਸਿਧਾਂਤ ਹੈ। ਗੁਰੂ ਸਾਹਿਬ ਨੇ ਸਿਖਾਇਆ ਕਿ ਕਮਾਈ ਈਮਾਨ ਦੀ ਹੋਣੀ ਚਾਹੀਦੀ ਹੈ, ਪਰ ਅੱਜ ਦੇ ਪ੍ਰਤੀਯੋਗੀ ਯੁੱਗ ਵਿੱਚ, ਜਿੱਥੇ ਤੇਜ਼ੀ ਨਾਲ ਅੱਗੇ ਵਧਣ ਦੀ ਹੋੜ ਲੱਗੀ ਹੈ, ਇਮਾਨਦਾਰੀ ਕਈ ਵਾਰ ਪਿੱਛੇ ਰਹਿ ਜਾਂਦੀ ਹੈ। ਭ੍ਰਿਸ਼ਟਾਚਾਰ, ਧੋਖੇਬਾਜ਼ੀ ਅਤੇ ਗਲਤ ਢੰਗਾਂ ਨਾਲ ਧਨ ਕਮਾਉਣ ਦਾ ਰੁਝਾਨ ਸਿੱਖਾਂ ਵਿੱਚ ਵੀ ਦਿਸਦਾ ਆਮ ਹੈ। ਇਹ ਸਵਾਲ ਉੱਠਦਾ ਹੈ ਕਿ ਅਸੀਂ ਆਪਣੇ ਸਿਧਾਂਤਾਂ ਨੂੰ ਸਮੇਂ ਦੀਆਂ ਚੁਣੌਤੀਆਂ ਅੱਗੇ ਝੁਕਣ ਦੇ ਰਹੇ ਹਾਂ? ਮੌਜੂਦਾ ਸਮੇਂ ਵਿੱਚ ਸਿੱਖੀ ਦੇ ਸਿਧਾਂਤ ਆਪਣੇ ਆਪ ਵਿੱਚ ਅਟਲ ਅਤੇ ਸਦੀਵੀ ਹਨ। ਸਮੱਸਿਆਵਾਂ ਸਿਧਾਂਤਾਂ ਵਿੱਚ ਨਹੀਂ, ਸਗੋਂ ਸਾਡੇ ਅਮਲ ਵਿੱਚ ਹਨ। ਸਿੱਖੀ ਦਾ ਰਾਹ ਸਾਨੂੰ ਸਮਾਨਤਾ, ਸੇਵਾ, ਸਿਮਰਨ ਅਤੇ ਇਮਾਨਦਾਰੀ ਦੀ ਜ਼ਿੰਦਗੀ ਜੀਣ ਦਾ ਸੱਦਾ ਦਿੰਦਾ ਹੈ। ਪਰ ਅੱਜ ਦਾ ਸਿੱਖ ਇਸ ਰਾਹ 'ਤੇ ਕਿੰਨਾ ਕੁ ਚੱਲ ਰਿਹਾ ਹੈ? ਇਹ ਸਵਾਲ ਹਰ ਇੱਕ ਸਿੱਖ ਦੇ ਸਾਹਮਣੇ ਹੈ। ਆਧੁਨਿਕਤਾ ਅਤੇ ਰੂਹਾਨੀਅਤ ਦੇ ਵਿਚਕਾਰ ਸੰਤੁਲਨ ਬਣਾਉਣਾ ਅੱਜ ਦੀ ਸਭ ਤੋਂ ਵੱਡੀ ਚੁਣੌਤੀ ਹੈ। ਜੇ ਅਸੀਂ ਗੁਰੂ ਸਾਹਿਬ ਦੇ ਦਿਖਾਏ ਰਾਹ ਨੂੰ ਦਿਲੋਂ ਅਪਣਾਉਂਦੇ ਹਾਂ, ਤਾਂ ਸਾਨੂੰ ਆਪਣੀ ਜ਼ਿੰਦਗੀ ਵਿੱਚ ਇਹਨਾਂ ਸਿਧਾਂਤਾਂ ਨੂੰ ਸੱਚੀ ਤਰ੍ਹਾਂ ਲਿਆਉਣ ਦੀ ਲੋੜ ਹੈ। ਸਿੱਖੀ ਦੀ ਅਸਲ ਤਾਕਤ ਇਸ ਦੀਆਂ ਰਸਮਾਂ ਵਿੱਚ ਨਹੀਂ, ਸਗੋਂ ਇਸ ਦੇ ਜੀਵਨ ਜਾਂਚ ਵਿੱਚ ਹੈ, ਅਤੇ ਇਹ ਸਾਡੇ 'ਤੇ ਨਿਰਭਰ ਹੈ ਕਿ ਅਸੀਂ ਇਸ ਨੂੰ ਕਿੰਨਾ ਕੁ ਜਿਉਂਦਾ ਰੱਖਦੇ ਹਾਂ।